ਪਾਤਾ ਨੈਟ ਤੇ, ਨੈਟ ਤੇ, ਤੇ ਸਾਰਾ ਪਿੰਡ ਮੈਨੂੰ ਆਂਦਾ ਪ੍ਰਵੀਨ ਵਾ।
ਤੇ ਪ੍ਰਵੀਨ ਹੀ ਆ, ਕੀ ਹੋ ਗਿਆ ਏ? ਤੇ ਫੇਰ
ਲੋਕ ਵੀ ਮੈਨੂੰ ਆਂਦੇ ਇਹ ਕੀ ਕੀਤਾ ਈ ਓ?
ਤੇ ਕਿਉਂ ਕਹਿੰਦੇ ਬੇਬੇ ਨੇ ਇੰਨਾ ਸੋਹਣਾ ਗੀਤ ਗਾਇਆ।
ਕੌਣ ਆਂਦਾ?
ਸਾਰੀ ਦੁਨੀਆ ਆਖਣ ਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪ੍ਰਵੀਨ ਨੇ।
ਸੱਚੀ?
ਪ੍ਰਵੀਨ ਪ੍ਰਵੀਨ ਹੋਈ ਪਈ ਆ ਕਿ ਗਾਓ।
ਨੱਚਣ ਡੀਆਂ ਉਤਰਾ ਦਿਸਣ ਡਈਆਂ ਉਤਰਾ ਫੁੜਕਣ ਉਹ ਆਈ ਓ।
ਰੱਖਣਾ ਹੈ।
ਸਾਹਿਬ ਬੜੇ ਲੋਕੀ ਨਾ ਆਂਦੇ ਵੀ ਆਹ ਤੂੰ ਕਿੱਥੇ ਦੇ ਡਈ ਸਾਂ।
ਹਾਏ ਹਾਏ।
ਕਰਨਾ।
ਤੇ ਮੈਂ ਮੈਂ ਇਦਾਂ ਹੀ ਫੇਮਸ ਹੋਈ ਹਾਂ, ਪਤਾ ਇਹ ਗੱਲ ਦਾ? ਮੈਂ ਇਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ, ਗਾਣਾ ਸੀ ਸੁੱਚਾ ਸੂਰਮਾ।
ਅੱਛਾ।
ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ। ਤੇ ਕੀ ਪਤਾ ਹੁਣ ਪ੍ਰਵੀਨ ਪ੍ਰਵੀਨ ਹੋ ਜੇ, ਉਦੋਂ ਸੁਨੰਦਾ ਸੁਨੰਦਾ ਹੋ ਗਈ ਸੀ।
ਹਾਂ।
ਤੇ ਵੇ ਵ- ਨਿੱਕੀ ਜਿਹੀ ਸੂਈ ਤੇ ਵਟਵਾ ਧਾਗਾ, ਬੈਠ ਕਸੀਦਾ ਕੱਢ ਰਹੀਆਂ।
ਪਹਿਲੇ ਕੰਮ ਵੈਲੀਆਂ ਨੇ ਵੈਲ ਕਰਨੇ,
ਆਹ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਆਏ ਹੋਏ ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇ ਗਈ ਟਣਾ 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 ਨਾ ਚਰਖਾ ਤੇ ਰਿੰਜਣਾ ਚ ਡਾਉਣ ਹੱਟ ਜੇ ਛਿੱਤਰ ਮੈਨੂੰ ਵੀ ਪੈ ਜਾਣਾ।
ਇਹਨਾਂ ਨੂੰ।
ਨਹੀਂ ਨਹੀਂ, ਕੋਈ ਨਹੀਂ, ਬੋਲੋ। ਹਾਂ, ਏਦਾਂ thank you.
ਪਾਤਾ ਨੈਟ ਤੇ, ਨੈਟ ਤੇ, ਤੇ ਸਾਰਾ ਪਿੰਡ ਮੈਨੂੰ ਆਂਦਾ ਪ੍ਰਵੀਨ ਵਾ।
ਤੇ ਪ੍ਰਵੀਨ ਹੀ ਆ, ਕੀ ਹੋ ਗਿਆ ਏ? ਤੇ ਫੇਰ
ਲੋਕ ਵੀ ਮੈਨੂੰ ਆਂਦੇ ਇਹ ਕੀ ਕੀਤਾ ਈ ਓ?
ਤੇ ਕਿਉਂ ਕਹਿੰਦੇ ਬੇਬੇ ਨੇ ਇੰਨਾ ਸੋਹਣਾ ਗੀਤ ਗਾਇਆ।
ਕੌਣ ਆਂਦਾ?
ਸਾਰੀ ਦੁਨੀਆ ਆਖਣ ਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪ੍ਰਵੀਨ ਨੇ।
ਸੱਚੀ?
ਪ੍ਰਵੀਨ ਪ੍ਰਵੀਨ ਹੋਈ ਪਈ ਆ ਕਿ ਗਾਓ।
ਨੱਚਣ ਡੀਆਂ ਉਤਰਾ ਦਿਸਣ ਡਈਆਂ ਉਤਰਾ ਫੁੜਕਣ ਉਹ ਆਈ ਓ।
ਰੱਖਣਾ ਹੈ।
ਸਾਹਿਬ ਬੜੇ ਲੋਕੀ ਨਾ ਆਂਦੇ ਵੀ ਆਹ ਤੂੰ ਕਿੱਥੇ ਦੇ ਡਈ ਸਾਂ।
ਹਾਏ ਹਾਏ।
ਕਰਨਾ।
ਤੇ ਮੈਂ ਮੈਂ ਇਦਾਂ ਹੀ ਫੇਮਸ ਹੋਈ ਹਾਂ, ਪਤਾ ਇਹ ਗੱਲ ਦਾ? ਮੈਂ ਇਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ, ਗਾਣਾ ਸੀ ਸੁੱਚਾ ਸੂਰਮਾ।
ਅੱਛਾ।
ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ। ਤੇ ਕੀ ਪਤਾ ਹੁਣ ਪ੍ਰਵੀਨ ਪ੍ਰਵੀਨ ਹੋ ਜੇ, ਉਦੋਂ ਸੁਨੰਦਾ ਸੁਨੰਦਾ ਹੋ ਗਈ ਸੀ।
ਹਾਂ।
ਤੇ ਵੇ ਵ- ਨਿੱਕੀ ਜਿਹੀ ਸੂਈ ਤੇ ਵਟਵਾ ਧਾਗਾ, ਬੈਠ ਕਸੀਦਾ ਕੱਢ ਰਹੀਆਂ।
ਪਹਿਲੇ ਕੰਮ ਵੈਲੀਆਂ ਨੇ ਵੈਲ ਕਰਨੇ,
ਆਹ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਆਏ ਹੋਏ ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇ ਗਈ ਟਣਾ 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 ਨਾ ਚਰਖਾ ਤੇ ਰਿੰਜਣਾ ਚ ਡਾਉਣ ਹੱਟ ਜੇ ਛਿੱਤਰ ਮੈਨੂੰ ਵੀ ਪੈ ਜਾਣਾ।
ਇਹਨਾਂ ਨੂੰ।
ਨਹੀਂ ਨਹੀਂ, ਕੋਈ ਨਹੀਂ, ਬੋਲੋ। ਹਾਂ, ਏਦਾਂ thank you.
Subscribe to One India channel and never miss an update.